ਅਸੂਲਨ ਤੌਰ ਦੇ ਉੱਤੇ ਜਿਨ੍ਹਾਂ ਅਕੀਦਿਆਂ ਨੂੰ ਲੈ ਕੇ ਇਹ ਪਾਰਟੀ ਸ਼ੁਰੂ ਹੋਈ ਸੀ ਕਿ ਬਹੁਤੇ ਲੋਕਤੰਤਰ ਨੂੰ ਬਚਾਉਣ ਵਾਸਤੇ ਨਸ਼ਾ, ਪੈਸਾ, ਇਸ ਤੋਂ ਗੁਰੇਜ਼ ਕੀਤਾ ਜਾਵੇ, ਬਹੁਤ ਵਰਤਿਆ, ਇਸ 'ਚ ਕੋਈ ਸ਼ੱਕ ਨਹੀਂ। ਮੈਂ ਉਸ ਗੱਲ 'ਤੇ ਚਿੰਤਤ ਵੀ ਹਾਂ। ਮੈਂ ਪਾਰਟੀ ਹਾਈ ਕਮਾਂਡ ਨੂੰ ਇਸ ਗੱਲ ਦੀ ਅਗਾਹ ਵੀ ਕਰੂੰਗਾ ਕਿ ਸਾਨੂੰ ਨੁਕਸਾਨ ਦੇ ਸਕਦਾ ਆਉਣ ਵਾਲੇ ਸਮੇਂ 'ਚ। ਮੈਂ ਕਿਉਂਕਿ ਪਾਰਟੀ ਨੇ ਮੈਨੂੰ ਹੁਕਮ ਕੀਤਾ ਸੀ ਕੈਂਡੀਡੇਟ ਦਾ, ਮੈਂ ਦੇਤਾ ਸੀ ਔਰ ਪਾਰਟੀ ਨੇ ਉਸ ਨੂੰ ਟਿਕਟ ਦੇਤੀ ਸੀ ਜਿਹੜਾ ਮੁੰਡਾ ਆਜ਼ਾਦ ਲੜਿਆ, ਬਲਵਿੰਦਰ ਸਿੰਘ ਬਿੰਦਰ। ਫਿਰ ਮੇਰਾ ਕੋਈ ਤੁਕ ਨਹੀਂ ਬਣਦੀ ਸੀਗੀ ਕਿ ਮੈਂ ਉਸ ਦਾ ਵਿਰੋਧ ਕਰ ਸਕਾਂ। ਮੇਰੇ ਲੋਕਾਂ ਦਾ ਮੈਂ ਵਿਸ਼ਵਾਸ ਨਹੀਂ ਤੋੜਨਾ ਚਾਹੁੰਦਾ ਸੀ। ਵਿਸ਼ਵਾਸ ਬਣਾਉਣ 'ਤੇ ਮੈਨੂੰ 42 ਸਾਲ ਲੱਗ ਗਏ ਅਤੇ ਜੇ ਮੈਂ ਅੱਜ ਇਸ ਵਿਸ਼ਵਾਸ ਨੂੰ ਤੋੜ ਦਿੰਦਾ, ਮੇਰੇ ਕੋਲੇ ਮੁਹੱਲੇ ਦੇ 15 ਬੰਦੇ ਆਏ ਸੀ, ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ 'ਤੇ ਰੱਬ ਵਰਗਾ ਵਿਸ਼ਵਾਸ ਕਰਦੇ ਸੀ, ਤੁਸੀਂ ਇਸ ਨੂੰ ਪਾਰਟੀ ਛੁਡਾ ਕੇ ਟਿਕਟ ਦਵਾ ਕੇ ਫਿਰ ਟਿਕਟ ਕਟਾਤੀ, ਸਾਡੇ ਨਾਲ ਬੇਈਮਾਨੀ ਕੀਤੀ। ਅਤੇ ਮੇਰੀ ਜ਼ਿੰਦਗੀ 'ਚ ਸ਼ਬਦ ਨਹੀਂ ਕਿ ਮੈਂ ਕਦੋਂ ਬੇਈਮਾਨ ਹੋਆ ਸਕਾਂ, ਮੈਂ ਨਹੀਂ ਹੋਇਆ। ਇਸ ਲਈ ਜੋ ਕੁਛ ਵੀ ਹੋਇਆ ਮੈਨੂੰ ਉਹ ਠੀਕ ਹੈ, ਮੈਂ ਉਸ ਦੇ ਉੱਤੇ ਸੰਤੁਸ਼ਟ ਹਾਂ ਪੂਰੀ ਤਰ੍ਹਾਂ ਨਾਲ। ਔਰ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਸ 'ਤੇ ਮੈਂ ਤਾਂ ਵੈਸੇ ਹੀ ਜ਼ਿੰਦਗੀ ਦੇ ਵਿੱਚ ਪਹਿਰਾ ਦਿੱਤਾ, ਅੱਗੇ ਤੋਂ ਵੀ ਦਿੰਦੇ ਰਹਾਂਗੇ। ਪਾਰਟੀ ਜਿਹੜਾ ਹੁਕਮ ਕਰੂਗੀ ਕੰਮਾਂ ਕਾਰਾਂ ਦੇ ਵਿੱਚ ਕਰੀ ਜਾਂਦੇ ਹਾਂ, ਲੈਜਿਸਲੇਟਰ ਮੈਂ, MLA, ਮੇਰਾ ਡਿਊਟੀ ਬਣਦੀ ਹੈ ਕੰਮ ਕਰਨਾ।
ਸਰ, ਕੀ ਲੱਗਦਾ ਵੀ ਜਿਹੜਾ ਇਹ ਇੱਕ ਪਾਰਟੀ ਹੋਗਾ ਸਾਰਾ, ਸਾਰੀਆਂ ਪਾਰਟੀਆਂ ਬਿਲਕੁਲ ਹੀ ਇੱਥੋਂ ਖਤਮ ਹੋ ਗਈਆਂ?
ਹਾਂਜੀ, ਇੱਕ ਤਾਂ ਜੀ ਦੇਖੋ, ਜੋ ਮੈਨੂੰ ਲੱਗਦਾ ਹੈ, ਇਹ ਕੈਂਡੀਡੇਟ ਹੀ ਉਦੋਂ ਬਣਿਆ ਜਦੋਂ ਪਾਰਟੀਆਂ ਦੇ ਦੂਜੀ ਪਾਰਟੀਆਂ ਦੇ ਬੰਦਿਆਂ ਨਾਲ ਮੀਟਿੰਗ ਹੋ ਗਈ।
ਕੀ ਲੋਕਾਂ ਨੇ ਤੁਹਾਡੇ ਤੇ
ਹੁਣ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਚੰਡੀਗੜ੍ਹ ਇਹਨਾਂ ਦੀ ਮੀਟਿੰਗ ਹੋਈ ਜਿੱਥੇ ਸਾਰਾ ਕੰਸੈਂਸਸ ਬਣਿਆ। ਜਿਹੜੇ ਇਸ ਇਲਾਕੇ ਦੇ ਅਕਾਲੀ ਆਗੂ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਬੜੇ ਨੇੜੇ ਹੈ, ਮੈਂ ਨਾਂ ਕਿਸੇ ਦਾ ਲੈਂਦਾ ਨਹੀਂ, ਜਿਹੜੇ ਖੁਦ ਇੱਥੋਂ ਕੈਂਡੀਡੇਟ ਰਹੇ ਔਰ ਉਹਨਾਂ ਨੂੰ ਲੜਨ ਨੂੰ ਵੀ ਕਿਹਾ ਗਿਆ, ਲੜਨੋਂ ਭੱਜ ਗਏ, ਉਹਨਾਂ ਨਾਲ ਲਗਾਤਾਰ ਇਹਨਾਂ ਦਾ ਸੰਪਰਕ ਸੀ ਔਰ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਤੁਸੀਂ ਕੈਂਡੀਡੇਟ ਕਹੋ ਦੇ ਦਿੰਦੇ ਹਾਂ। ਉਹਨਾਂ ਨੇ ਦੇ ਦਿੱਤਾ ਵੀ। ਇਹਨਾਂ ਦੀ ਕੋਸ਼ਿਸ਼ ਇਹ ਸੀ ਜੇ ਬਲਵਿੰਦਰ ਨਾ ਲੜਦਾ ਤੇ ਇਹਨਾਂ ਨੇ ਸਾਰੇ ਕੈਂਡੀਡੇਟਾਂ ਦੇ ਜਿਹੜੇ ਕਾਗਜ਼ ਆ ਜਾਂ ਰੱਦ ਕਰਾਉਣੇ ਸੀ ਤੇ ਜਾਂ ਉਹਨਾਂ ਨੂੰ ਵਿਡਰਾ ਕਰ ਦੇਣਾ ਸੀ।
ਮੇਰਾ ਲੋਕਾਂ ਦੇ ਨਾਲ ਜਿਹੜਾ ਵਾਅਦਾ ਸੀ, ਮੈਂ ਉਸ 'ਤੇ ਖਰਾ ਉਤਰਿਆ। ਮੈਂ ਕਦੇ ਵੀ ਕਿਸੇ ਨੂੰ ਜ਼ਬਾਨ ਦੇ ਕੇ ਪਿੱਛੇ ਨਹੀਂ ਹਟਿਆ, ਕਿਸੇ ਗੱਲ ਦੀ ਪਰਵਾਹ ਕੀਤੇ ਬਿਨਾਂ। ਤੇ ਮੈਂ ਇਸ ਲਾਈਨ ਦੇ ਉੱਤੇ ਨਾ ਕਦੇ ਪਹਿਲਾਂ ਛੱਡੀ ਹੈ, ਨਾ ਅਗਾਂਹ ਨੂੰ ਛੱਡੀ।
ਲੋਕਾਂ ਦੇ ਵਿੱਚ ਜਿਹੜੀ ਹੈਗੀ ਹੈ ਵੀ ਅੱਜ ਕੱਲ੍ਹ ਜ਼ਿਆਦਾਤਰ ਹੈਗੀ ਹੈ ਚਰਚਾ ਵੀ 2022 ਦੇ ਵਿੱਚ ਤੁਸੀਂ ਇੱਕ ਐਮਸੀ ਹੋਣ ਦੇ ਨਾਤੇ ਇੱਕ ਮੰਤਰੀ ਨੂੰ ਹਰਾਇਆ ਸੀਗਾ।
ਜੀ।
ਲੋਕ ਕਹਿੰਦੇ ਵੀ ਹੁਣ ਇੱਕ ਐਮਸੀ ਨੇ ਇੱਕ ਐਮਐਲਏ ਨੂੰ ਹਰਾਤਾ, ਕੀ ਕਹਿਣਾ ਸੀ?
ਨਹੀਂ, ਇੱਕ ਐਮਸੀ ਨੇ ਇੱਕ ਐਮਐਲਏ ਦੀ ਫੋਟੋ ਲਾ ਕੇ ਲੋਕਾਂ 'ਚ ਪ੍ਰਚਾਰ ਕੀਤਾ। ਜੇ ਉਹਨਾਂ 'ਚ ਦਮ ਸੀ ਨਾ, ਮੇਰੀ ਫੋਟੋ ਲਾ ਕੇ ਪ੍ਰਚਾਰ ਕਰਦੇ। ਉਹ ਲੋਕਾਂ ਨੂੰ ਜਾ ਕੇ ਇਹ ਨਾ ਕਹਿੰਦੇ ਕਿ Jagroop Singh Gill ਸਾਡੇ ਨਾਲ ਹੈ। ਜਦੋਂ ਇੱਥੇ ਅਮਨ ਅਰੋੜਾ ਜੀ ਆਏ, ਉਦੋਂ ਮੇਰੀ ਫੋਟੋ ਲਾਈ ਸੀ। ਜੇ ਇਹ ਗੱਲ ਸੀ, ਮੈਨੂੰ ਉਹ ਕਹਿੰਦੇ ਵੀ ਅਸੀਂ ਤੁਹਾਡੀ ਫੋਟੋ ਨਹੀਂ ਲਾਉਂਦੇ ਕਿਉਂਕਿ ਸਾਡੇ ਨਾਲ ਨਹੀਂ ਤੁਰਦੇ, ਫਿਰ ਬੜੀ ਚੰਗੀ ਗੱਲ ਹੋਣੀ ਸੀ। ਕਿਉਂਕਿ ਮੈਂ ਤਾਂ ਪ੍ਰਚਾਰ ਕੀਤਾ ਨਾ, ਮੈਂ ਡੋਰ ਟੂ ਡੋਰ ਗਿਆ, ਨਾ ਉਹਨਾਂ ਦੀਆਂ ਮੀਟਿੰਗਾਂ ਨੂੰ ਸੰਬੋਧਨ ਕੀਤਾ।
ਗਿੱਲ ਸਾਹਿਬ, ਲੋਕਾਂ ਨੇ ਤੁਹਾਡੇ ਤੇ ਕਿਉਂ ਨਹੀਂ ਕੀਤਾ ਵਿਸ਼ਵਾਸ? ਲੋਕਾਂ ਦੇ ਵੋਟ ਕਿੱਧਰ ਗਈ?
ਲੋਕਾਂ ਨੇ ਤਾਂ ਐਡਾ ਵੱਡਾ ਵਿਸ਼ਵਾਸ ਕੀਤਾ ਜੀ, ਜਿਹੜੀ ਇੰਨੀ ਵੋਟ ਪੈ ਗਈ, ਇਹ ਉਹ ਜਾਗਦੇ ਜ਼ਮੀਰ ਵਾਲੇ ਲੋਕਾਂ ਦੀ ਪਈ ਹੈ। ਜੇ ਹੁਣ ਠੀਕ ਹੈ, ਪੈਸਾ ਆਪਦਾ ਰੋਲ ਅਦਾ ਕਰਦਾ ਹੈ, ਕੋਈ ਰੌਲਾ ਨਹੀਂ। 3-3 ਹਜ਼ਾਰ ਨੂੰ ਵੋਟ ਵਿਕਣੀ, 5-5 ਹਜ਼ਾਰ ਨੂੰ ਵੋਟ ਵਿਕਣੀ, ਤਾਂ ਉਹ ਕੋਈ ਪ੍ਰੋਬਲਮ ਹੀ ਨਹੀਂ, ਬੰਦੇ ਡਿੱਗ ਜਾਂਦੇ ਨੇ।
ਅਮਨ ਅਰੋੜਾ ਜੀ ਰੈਲੀ ਕਰਕੇ ਗਏ, ਉਹਨਾਂ ਨੇ ਕਿਹਾ ਕਿ ਪਾਰਟੀ ਲੈਵਲ ਤੋਂ ਉੱਪਰ ਕੋਈ ਬੰਦਾ ਨਹੀਂ ਹੈ।
ਹੁਣ ਨਹੀਂ ਹੁੰਦਾ ਜੀ, ਪਰ ਆਪਦੀ ਜ਼ਮੀਰ ਤੋਂ ਉੱਤੇ ਕੋਈ ਬੰਦਾ ਨਹੀਂ ਹੁੰਦਾ ਜੇ ਜ਼ਮੀਰ ਨੂੰ ਜਿਉਂਦੀ ਰੱਖਣਾ। ਪਾਰਟੀ ਇੱਕ ਆਪਦੀ ਥਾਂ ਹੈ, ਮਨੁੱਖ ਦੀ ਜ਼ਮੀਰ ਇੱਕ ਆਪਦੀ ਥਾਂ ਹੈ। ਜੇ ਮੈਂ ਵਿਸ਼ਵਾਸ ਆਪਦੇ ਇਲਾਕੇ ਦੇ ਲੋਕਾਂ ਦਾ ਤੋੜ ਲੈਂਦਾ, ਮੈਨੂੰ ਜਿਉਂਦੇ ਜੀ ਤੇ ਮੇਰੇ ਜਾਣ ਤੋਂ ਬਾਅਦ ਸਾਡੇ ਪਰਿਵਾਰ ਨੂੰ ਬੇਈਮਾਨਾਂ ਦਾ ਪਰਿਵਾਰ ਕਹਿਣਾ ਸੀ, ਕਿਉਂਕਿ ਉਸ ਮੁੰਡੇ ਨੂੰ, ਕਿਉਂਕਿ ਉਹ ਅਕਾਲੀ ਦਲ ਦਾ ਕੈਂਡੀਡੇਟ ਸੀ, ਪ੍ਰਧਾਨ ਸੀ ਉਹਨਾਂ ਦਾ, ਉਹਨੂੰ ਛੁਡਾ ਕੇ ਮੈਂ ਜੁਆਇਨ ਕਰਾਇਆ, ਟਿਕਟ ਲੈ ਕੇ ਆਇਆ, ਟਿਕਟ ਉਹਦੇ ਹੱਥ ਹੀ ਸੀ ਤੇ ਉਹਨਾਂ ਨੇ ਸਿੱਧਾ ਐਲੀਗੇਸ਼ਨ ਮੇਰੇ 'ਤੇ ਆ ਕੇ ਲਾਇਆ ਸੀ ਕਿ ਤੁਸੀਂ ਬੇਈਮਾਨੀ ਕੀਤੀ ਹੈ, ਸਾਨੂੰ ਪਾਰਟੀ ਵੀ ਛੁਡਾਤੀ, ਟਿਕਟ ਦੇ ਕੇ ਇਸ ਕਰਕੇ ਘਟਾਤੀ, ਕਿਸੇ ਨੂੰ ਹੋਰ ਲੜਾਉਣਾ ਸੀ, ਤੁਸੀਂ ਸਾਡੇ ਨਾਲ ਬੇਈਮਾਨੀ ਕੀਤੀ ਹੈ। ਮੈਂ ਬੇਈਮਾਨ ਸ਼ਬਦ ਨਹੀਂ ਸੀ ਪਾਉਣਾ ਚਾਹੁੰਦਾ।
ਗਿੱਲ ਸਾਹਿਬ, ਇੱਕ ਮਿੰਟ, ਗਿੱਲ ਸਾਹਿਬ, ਤੁਸੀਂ ਉਦੋਂ ਕੋਈ ਗੱਲ ਨਹੀਂ ਕੀਤੀ ਜਦੋਂ ਤੁਸੀਂ ਬਲਵਿੰਦਰ ਕੁਮਾਰ ਬਿੰਦਰ ਨੂੰ ਟਿਕਟ ਦਵਾ ਚੁੱਕੇ ਸੀਗੇ, ਉਸ ਤੋਂ ਬਾਅਦ ਟਿਕਟ ਚੇਂਜ ਹੁੰਦੀ ਹੈਗੀ ਹੈ, ਉਦੋਂ ਤੁਸੀਂ Punjab ਪ੍ਰਧਾਨ ਨਾਲ ਕੋਈ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕੀਤੀ?
ਜੀ। ਕੀਤੀ ਸੀ, ਕੀਤੀ ਸੀ। Even all India general secretary Sandeep Pathak ji ਨਾਲ ਵੀ ਕੀਤੀ ਸੀ। ਉਹਨਾਂ ਨੇ ਮੈਨੂੰ ਕਿਹਾ ਵੀ ਬੜੀ ਗਲਤ ਗੱਲ ਕੀਤੀ ਹੈ, ਮੈਂ Punjab ਦੇ ਮਸਲਿਆਂ 'ਚ ਦਖਲ ਨਹੀਂ ਸੀ ਦਿੱਤਾ, ਇਹ ਬਹੁਤ ਮਾੜੀ ਗੱਲ ਕੀਤੀ ਹੈ। ਇਲਾਕੇ ਦਾ MLA ਹੋਵੇ ਔਰ ਉਹਦਾ ਆਪਦਾ ਵਾਰਡ ਹੋਵੇ, ਉਹ ਕੈਂਡੀਡੇਟ ਉਹਦੇ ਮੁਤਾਬਕ ਚਾਹੀਦਾ। ਉਹਨਾਂ ਨੇ ਸਾਨੂੰ ਤਿੰਨਾਂ ਨੂੰ ਫਿਰ ਵੀਡੀਓ ਕਾਨਫਰੰਸ 'ਤੇ ਵੀ ਲਿਆ, ਜਿਹਦੇ 'ਚ ਅਮਨ ਅਰੋੜਾ ਸੀ, ਮੈਂ ਵੀ ਸੀ, ਸੰਨੀ ਆਹਲੂਵਾਲੀਆ ਸੀ।
ਮੈਨੂੰ ਉਹਨਾਂ ਨੇ ਕਿ ਪੁੱਛਿਆ ਵੀ ਆਪ ਬਤਾਓ ਕਿਆ ਬਾਤ ਹੈ। ਮੈਂ ਉਹਨਾਂ ਨੂੰ ਜੋ ਪਹਿਲਾਂ ਕਿਹਾ ਸੀ ਰਿਪੀਟ ਕਰਤਾ ਵੀ ਆਹ ਗੱਲ ਹੋਈ ਹੈ। ਮੈਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਮੇਰਾ ਭਤੀਜਾ ਇਸ ਵਾਰਡ ਦਾ ਪ੍ਰਧਾਨ ਸੀ ਔਰ ਉਹ ਕੈਂਡੀਡੇਟ ਸੀ। ਉਹ ਕਹਿੰਦੇ ਫਿਰ ਉਸਕੋ ਨਹੀਂ ਦਵਾਈ ਟਿਕਟ? ਮੈਂ ਕਿਹਾ ਨਹੀਂ, ਮੈਂ ਆਪਦੇ ਪਰਿਵਾਰ 'ਚੋਂ ਇਸ ਕਰਕੇ ਨਹੀਂ ਦਵਾਈ ਕਿ ਪਰਿਵਾਰਵਾਦ ਦਾ ਦੋਸ਼ ਲੱਗਦਾ, ਮੈਂ ਪਰਿਵਾਰ 'ਚੋਂ ਕਿਸੇ ਕੈਂਡੀਡੇਟ ਨੂੰ ਨਹੀਂ ਸੀ ਲੜਨਾ। ਫਿਰ ਕਹਿੰਦੇ ਓਕੇ। ਫਿਰ ਉਹਨਾਂ ਨੇ ਅਰੋੜਾ ਸਾਹਿਬ ਨੂੰ ਪੁੱਛਿਆ, ਅਰੋੜਾ ਸਾਹਿਬ ਬਾਤ ਸੁਣ ਰਹੇ ਹੋ ਜੋ ਗਿੱਲ ਸਾਹਿਬ ਕਹਿ ਰਹੇ ਹੋ? ਕਹਿੰਦੇ ਹਾਂ ਜੀ। ਔਰ ਅਰੋੜਾ ਸਾਹਿਬ ਨੇ ਸਪਸ਼ਟ ਕਿਹਾ ਜੀ ਜੋ ਇਹ ਕਹਿ ਰਹੇ ਸੱਚ। ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਜੀ ਹੁਣ ਤੁਸੀਂ ਫੋਨ ਬੰਦ ਕਰੋ। ਬਾਅਦ 'ਚ ਉਹਨਾਂ ਨੇ ਕੀ ਗੱਲ ਕੀਤੀ ਹੈ ਤਾਂ
ਗਿੱਲ ਸਾਹਿਬ, ਲੋਕ ਕਹਿ ਰਹੇ ਆ ਵੀ ਗਿੱਲ ਸਾਹਿਬ ਦੀ ਐਮਐਲਏ ਦੀ ਕੁਰਸੀ ਨੂੰ ਵੀ ਖਤਰਾ ਹੈਗਾ ਕਿ ਅੱਗੇ ਪਾਰਟੀ ਹੁਣ ਵੀ ਇੱਥੇ ਐਕਸ਼ਨ ਲੈ ਸਕਦੀ ਹੈ।
ਲੋਕਾਂ ਨੇ ਮੈਨੂੰ 5 ਸਾਲ ਵਾਸਤੇ ਚੁਣਿਆ, ਇਹਨੂੰ ਕੋਈ ਸੰਵਿਧਾਨਕ ਤੌਰ 'ਤੇ ਨਾ ਮੇਰੀ ਪਾਰਟੀ ਮੈਨੂੰ ਹਿਲਾਵੇ। ਮੈਂ ਪਾਰਟੀ ਦਾ ਕੰਮ ਕਰਦਾ, ਲੋਕਾਂ ਦਾ ਕੰਮ ਕਰਦਾ, ਮੈਂ ਕਰਦਾ ਰਹੂੰਗਾ। ਮੈਂ ਜੇ MLA ਨਹੀਂ ਸੀ ਤਾਂ ਵੀ ਲੋਕਾਂ ਦੀ ਸੇਵਾ ਸੀ, ਜੇ ਮੈਂ MC ਸੀ ਤਾਂ ਵੀ ਲੋਕਾਂ ਦੀ ਸੇਵਾ ਸੀ। ਮੈਂ ਆਪਦੇ 42 43 ਸਾਲ ਲੋਕ ਸੇਵਾ 'ਚ ਕੱਢੇ ਹੈ। ਲੋਕ ਸੇਵਾ ਵਾਸਤੇ MLA ਦਾ ਹੋਣਾ ਜ਼ਰੂਰੀ ਨਹੀਂ ਹੁੰਦਾ। ਇਹ ਤਾਂ ਹੁਣ ਲੋਕਾਂ ਨੇ ਮੈਨੂੰ 5 ਸਾਲ ਚੁਣਿਆ ਹੋਇਆ ਸੰਵਿਧਾਨਕ ਤੌਰ 'ਤੇ, ਕੋਈ ਕਾਇਦਾ ਹੀ ਨਹੀਂ ਅਤੇ ਨਾ ਹੀ ਮੈਨੂੰ ਪਾਰਟੀ ਕੱਢੇ। ਮੇਰਾ ਪਾਰਟੀ ਵਿਸ਼ਵਾਸ ਹੈ, ਪਾਰਟੀ ਨੂੰ ਮੇਰੇ 'ਤੇ ਵਿਸ਼ਵਾਸ।
ਠੀਕ ਹੈ।